ਬੀਜੀ ਮੇਰਾ ਨਾਮ ਆ ਦਿਲਪੀਤ ਸਾਭੀ ਜੀ ਮੈਂ ਸਰਬਾਦਾ ਭਲਾ ਵੈਲਫੇਅਰ ਸੁਸਾਇਟੀ ਦੇ ਸੇਵਾਕਾਰ ਵਿੱਚ ਸੇਵਾ ਕਰਦਾ ਜੀ ਤੇ ਹਨ ਤਕਰੀਬਨ 3 ਸਾਲ ਉਥੇ ਹੋ ਗਿਆ ਸੇਵਾ ਕਰਦੇ ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਦੀ ਜੇ ਆਪਾਂ ਨਾਲ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਬੇਕਨ ਦਾ ਸਕੂਲ ਤੇ ਉੱਥੇ ਨਾਲ ਭਾਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀ ਹਸਪਤਲ ਸੋਰੀ ਬੱਬੀ ਹਸਪਤਲ ਲੈ ਕੇ ਆਏ ਆ ਤੇ ਗੁਰ ਆਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਲਾਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਨਕੇ ਹਸਪੀਟਲ ਪਹੁੰਚਾ ਰਹੇ ਹਾਂ ਪੱਜਿਆਣਾ ਫਰੋਜਪੁਰ ਚੱਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਉਹਨਾਂ ਨੂੰ ਪੁੱਛਿਆ ਵਾ ਕਿ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਆਪਾਂ ਉਸੇ ਢਾਈ ਮਿੰਟ ਨੂੰ ਗੱਡੀ ਵਿੱਚ ਬਿਠਾ ਲੈ ਤੇ ਆਪਾਂ ਇੱਥੇ ਲੈ ਕੇ ਭਈ ਆ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸੁਆਮੀ ਵਿਵੇਕ ਉਹਨਾਂ ਦਾ ਸਕੂਲ ਦੇ ਪਿੱਛੇ ਭਈ ਇੱਥੇ ਆ ਸਾਰੀ ਘਟਨਾ ਹੋਈ ਹੈ ਜੀ ਕਨੀਨਾ ਮੈਂ ਮਰਾ ਜੀ ਤੇ ਅਸੀਂ ਉਹਨਾਂ ਵਜਨ ਚੱਕ ਲਿਆ ਸੀਗਾ ਜਿਆਦਾ ਤੇ ਉਹਦੇ ਕਰਕੇ ਸੀ ਨਰਸੀ ਸਾਡੇ ਬੋਲ ਪੇ ਸੇਦਾਂ ਆਪਣੇ ਚ ਬੋਲ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁੱਕੀ ਲਾ ਲਾ ਪਏ ਜੀ ਅੱਛਾ ਤੇ ਉਹਦੇ ਝੁੱਕੀ ਦਾ ਸਮਾਨ ਚੱਕ ਲਿਆ ਉਹਨੇ ਵਜਨ ਸਿਰ ਤੇ ਉਹਦੇ ਕਰਕੇ ਉਹਦੇ ਦਰਦ ਹੋ ਲਾ ਪਏ ਤੇ ਸਵੇਰੇ ਸੋਹਾਂ ਲੈ ਗਏ ਉਹਨੂੰ ਨਰਸ ਤੇ ਤੇ ਉਹਨੇ ਕਹਿ ਲਿਆ ਕਿ ਕੇਸ ਹੋਇਆ ਨਾ ਕਹਿੰਦੇ ਨਾ ਕਹਿੰਦੇ ਇਹਨੂੰ ਲੈ ਜਾਓ ਹਸਪੀਟਲ ਫਿਰ ਤੇ ਫਿਰ ਆਰਾ ਦੇ ਵਿੱਚ ਹੋ ਗਿਆ ਕੇਸ ਰਸਤੇ ਜੀ ਕਿਤੇ ਕਰਕੇ ਆਪਣੇ ਦਿਨਾਂ ਨਗਰ ਨਹੀਂ ਮੰਦਿਰ ਜਿੱਥੇ ਅੱਡਾ ਬੱਸ ਬੱਸ ਸਟੈਂਡ ਹੈ ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਿਰ ਵਾਲੀ ਉੱਥੇ ਗਏ ਸਰਦਾਰ ਜੀ ਲੈ ਗਏ ਸਾਨੂੰ ਬਾਹਰ ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਹਲਕੀ ਕੀਤੀ ਸਾਡੇ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਦੇ ਫਿਰ ਰਾਹ ਜੀ ਹੋ ਗਿਆ ਕੇਸ ਚੰਦਰਾਂ ਜੁੱਦਰਾ ਕੰਮ ਕਰਨ ਆਏ ਸੀ ਇੱਥੇ ਅੱਛਾ ਤੇ ਇੱਥੇ ਅਸੀਂ ਫਿਰ ਰਹਿ ਲਾ ਪਏ ਸੀ